ਬਹੁਤ ਹੀ ਸਤਿਕਾਰਯੋਗ ਨਾਮ ਦੇ ਰਸੀਏ, ਸ਼ਾਂਤੀ ਦੇ ਪੁੰਜ ਸਵਾਮੀ ਜਗਤਗਿਰੀ ਜੀ ਮਹਾਰਾਜ, ਗੱਦੀ ਤੇ ਵਿਰਾਜਮਾਨ ਬਹੁਤ ਹੀ ਸਤਿਕਾਰਯੋਗ ਸਵਾਮੀ ਗੁਰਦੀਪ ਗਿਰੀ ਜੀ ਮਹਾਰਾਜ, ਜਿਨ੍ਹਾਂ ਦੀ ਰਹਿਨੁਮਾਈ ਹੇਠ ਸਮੂਹ ਸੰਗਤ ਦੇ ਸਹਿਯੋਗ ਨਾਲ ਇਹ ਹਰੀ ਮਾਨਵਤਾ ਏਕਤਾ ਸੰਤ ਸੰਮੇਲਨ, ਜਿਹਦੇ ਵਿੱਚ ਦੂਰ ਦੁਰੇਡੇ ਤੋਂ ਸੰਗਤਾਂ ਪਹੁੰਚੀਆਂ ਮਹਾਰਾਜ ਦੇ ਪਾਵਨ ਚਰਨਾਂ ਵਿੱਚ ਨਤਮਸਤਕ ਹੋਣ ਵਾਸਤੇ। ਔਰ ਗੁਰੂ ਪਿਆਰੀ ਸਾਧ ਸੰਗਤ ਜੀ, ਆਓ ਸਭ ਤੋਂ ਪਹਿਲਾਂ ਰਸਨਾ ਨੂੰ ਪਵਿੱਤਰ ਕਰੋ। ਜੋ ਬੋਲੇ ਸੋ ਨਿਰਭੈ।
ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।
ਮਹਾਰਾਜ ਜੀ ਵੱਲੋਂ ਹੁਕਮ ਹੋਇਆ, ਕਿਉਂਕਿ ਸੰਗਤਾਂ ਦੇ ਚਰਨਾਂ ਵਿੱਚ ਹਾਜ਼ਰੀ ਲਗਵਾਉਣ ਦਾ। ਔਰ ਗੁਰੂ ਪਿਆਰੀ ਸਾਧ ਸੰਗਤ ਜੀ, ਆਓ ਸਤਿਗੁਰੂ ਕਬੀਰ ਜੀ ਮਹਾਰਾਜ ਆਪਣੀ ਪਾਵਨ ਬਾਣੀ ਵਿੱਚ ਫਰਮਾਨ ਕਰਦੇ, ਕਬੀਰ ਮਨ ਨਿਰਮਲ ਭਇਆ ਜੈਸਾ ਗੰਗਾ ਨੀਰ, ਪਾਛੇ ਲਾਗੋ ਹਰ ਫਿਰੇ ਕਹਿਤ ਕਬੀਰ
ਕਬੀਰ।
ਮਹਾਰਾਜ ਜੀ ਕਹਿੰਦੇ ਜਦੋਂ ਜਿਹੜਾ ਮਨ ਹੈ ਨਾ ਗੰਗਾ ਦੇ ਜਲ ਦੀ ਤਰ੍ਹਾਂ ਪਵਿੱਤਰ ਹੋ ਗਿਆ, ਪਰਮਾਤਮਾ ਪਿੱਛੇ ਦੁਨੀਆ ਭੱਜਦੀ ਫਿਰ ਰਹੀ ਹੈ, ਪਰ ਦੁਨੀਆ ਪਰਮਾਤਮਾ ਨੂੰ ਲੱਭਦੀ ਫਿਰ ਵੀ ਦੀ ਪਰਮਾਤਮਾ ਮੈਨੂੰ ਲੱਭ ਰਿਹਾ ਹੈ, ਕਬੀਰ ਕਬੀਰ ਪੁਕਾਰ ਰਿਹਾ ਹੈ। ਤੋ ਗੁਰੂ ਪਿਆਰੀ ਸਾਧ ਸੰਗਤ ਜੀ, ਉੱਥੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ ਆਖਿਆ, ਪਰਮਾਤਮਾ ਤੇਰੇ ਔਰ ਮੇਰੇ, ਮੇਰੇ ਔਰ ਤੇਰੇ ਵਿੱਚ ਫਰਕ ਕੀ ਹੈ? ਕਿੰਨਾ ਕੁ ਫਰਕ ਹੈ? ਬਹੁਤ ਜਨਮ ਵਿਛਰੇ ਥੇ ਮਾਧੋ, ਇਹ ਜਨਮ ਤੁਮਾਰੇ ਲੇਖੇ। ਕਹਿ ਰਵਿਦਾਸ ਆਸ ਲਗ ਜੀਵ, ਚਿਰ ਭਇਓ ਦਰਸ਼ਨ ਦੇਖੇ। ਤੋਹੀ ਮੋਹੀ ਮੋਹੀ ਤੋਹੀ ਅੰਤਰ ਕੈਸਾ, ਤੋਹੀ ਮੋਹੀ ਮੋਹੀ ਤੋਹੀ ਅੰਤਰ ਕੈਸਾ, ਤੋਹੀ ਮੋਹੀ ਮੋਹੀ ਤੋਹੀ ਅੰਤਰ ਕੈਸਾ। ਕਨਕ ਕਟਕ ਜਲ ਤਰੰਗ ਜੈਸਾ, ਕਨਕ ਕਟਕ ਜਲ ਤਰੰਗ ਜੈਸਾ। ਤੋਹੀ ਮੋਹੀ ਮੋਹੀ ਤੋਹੀ ਅੰਤਰ ਕੈਸਾ, ਤੋਹੀ ਮੋਹੀ ਮੋਹੀ ਤੋਹੀ ਅੰਤਰ ਕੈਸਾ। ਜੋ ਪੈ ਹਮ ਨਾ ਪਾਪ ਕਰੰਤਾ ਆਹੇ ਅਨੰਤਾ। ਜੋ ਪੈ ਹਮ ਨਾ ਪਾਪ ਕਰੰਤਾ ਆਹੇ ਅਨੰਤਾ। ਪਤਿਤ ਪਾਵਨ ਨਾਮ ਕੈਸੇ ਹੁੰਤਾ। ਤੋਹੀ ਮੋਹੀ ਮੋਹੀ ਤੋਹੀ ਅੰਤਰ ਕੈਸਾ। ਤੋਹੀ ਮੋਹੀ ਮੋਹੀ ਤੋਹੀ ਅੰਤਰ ਕੈਸਾ। ਤੁਮ ਜੋ ਨਾਇਕ ਆਸ਼ੋ ਅੰਤਰ ਜਾਮੀ। ਪ੍ਰਭ ਤੇ ਜਨ ਜਨੀਜੈ ਜਨ ਤੇ ਸੁਆਮੀ। ਤੁਮ ਜੋ ਨਾਇਕ ਆਸ਼ੋ ਅੰਤਰ ਜਾਮੀ। ਪ੍ਰਭ ਤੇ ਜਨ ਜਨੀਜੈ ਜਨ ਤੇ ਸੁਆਮੀ। ਤੋਹੀ ਮੋਹੀ ਮੋਹੀ ਅੰਤਰ ਕੈਸਾ। ਤੋਹੀ ਮੋਹੀ ਮੋਹੀ ਤੋਹੀ ਅੰਤਰ ਕੈਸਾ। ਸਰੀਰ ਅਰਾਧੇ ਮੋਕੋ ਵਿਚਾਰ ਦੇਹੂ। ਰਵਿਦਾਸ ਸਮਦਲ ਸਮਝਾਵੇ ਕੋ। ਸਰੀਰ ਅਰਾਧੇ ਮੋਕੋ ਵਿਚਾਰ ਦੇਹੂ। ਰਵਿਦਾਸ ਸਮਦਲ ਸਮਝਾਵੇ ਕੋ। ਤੋਹੀ ਮੋਹੀ ਮੋਹੀ ਤੋਹੀ ਅੰਤਰ ਕੈਸਾ। ਤੋਹੀ ਮੋਹੀ ਮੋਹੀ ਤੋਹੀ ਅੰਤਰ ਕੈਸਾ। ਕਨਕ ਕਟਕ ਜਲ ਤਰੰਗ ਜੈਸਾ। ਕਨਕ ਕਟਕ ਜਲ ਤਰੰਗ ਜੈਸਾ। ਤੋਹੀ ਮੋਹੀ ਮੋਹੀ
ਤੋਹੀ ਅੰਤਰ ਕੈਸਾ, ਤੋਹੀ ਮੋਹੀ ਮੋਹੀ ਤੋਹੀ ਅੰਤਰ ਕੈਸਾ।
ਔਰ ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਗੁਰੂ ਸਤਿਗੁਰੂ ਰਵਿਦਾਸ ਮਹਾਰਾਜ ਜੀ, ਜਿਨ੍ਹਾਂ ਨੇ ਪ੍ਰਮਾਤਮਾ ਨੂੰ ਆਖਿਆ, ਪ੍ਰਮਾਤਮਾ ਤੇਰੇ ਔਰ ਮੇਰੇ, ਮੇਰੇ ਔਰ ਤੇਰੇ ਵਿੱਚ ਫਰਕ ਕੀ ਹੈ? ਬਸ ਇੰਨਾ ਹੀ ਫਰਕ ਹੈ। ਜਿਸ ਤਰ੍ਹਾਂ ਜਲ ਔਰ ਜਲ ਵਿੱਚੋਂ ਉੱਠੀਆਂ ਤਰੰਗਾਂ, ਤਰੰਗਾਂ ਵੀ ਜਲ ਦਾ ਰੂਪ ਹੈ, ਸੋਨਾ ਔਰ ਸੋਨੇ ਤੋਂ ਬਣੇ ਗਹਿਣੇ, ਗਹਿਣੇ ਵੀ ਸੋਨੇ ਦਾ ਰੂਪ ਹੈ। ਔਰ ਗੁਰੂ ਪਿਆਰੀ ਸਾਧ ਸੰਗਤ ਜੀ, ਕਿਉਂਕਿ ਸਾਡੇ ਬਹੁਤ ਹੀ ਸਤਿਕਾਰਯੋਗ ਸਵਾਮੀ ਗੁਰਦੀਪ ਗਿਰੀ ਜੀ ਮਹਾਰਾਜ ਇਸ ਦੇਸ਼ ਵਿੱਚ ਨਹੀਂ, ਵਿਦੇਸ਼ਾਂ ਵਿੱਚ ਵੀ ਜਾ ਕੇ, ਸਮੁੱਚੇ ਸੰਸਾਰ ਦੇ ਵਿੱਚ ਜਾ ਕੇ ਸੰਗਤਾਂ ਨੂੰ ਆਪਣੀ ਮਿੱਠੀ ਬਾਣੀ ਦੇ ਨਾਲ, ਆਪਣੀ ਰਸ ਭਿੰਨੀ ਬਾਣੀ ਦੇ ਨਾਲ ਸੰਗਤਾਂ ਨੂੰ ਮਹਾਰਾਜ ਦੇ ਪਾਵਨ ਚਰਨਾਂ ਦੇ ਨਾਲ ਜੋੜਦੇ ਨੇ। ਔਰ ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਦੂਰ ਦੂਰ ਤੋਂ ਸੰਗਤਾਂ ਮਹਾਰਾਜ ਦੇ ਦਰਸ਼ਨਾਂ ਵਾਸਤੇ ਆਈਆਂ ਨੇ। ਆਓ ਸਿਰਫ ਇੱਕ ਸਥਾਈ ਅੰਤਰਾ ਲਾ ਕੇ ਖਿਮਾ ਦੇ ਜਾਚਕ ਹੋਵਾਂਗੇ। ਮਹਾਰਾਜ ਦੇ ਪਾਵਨ ਚਰਨਾਂ ਵਿੱਚ ਬੈਠੇ ਮਹਾਰਾਜ ਦੇ ਦਰਸ਼ਨ ਦਿਦਾਰੇ ਕਰ ਰਹੇ ਹਾਂ। ਰੂਹ ਗਦ ਗਦ ਹੋ ਗਈ ਆ, ਰੂਹ ਗਦ ਗਦ ਹੋ ਗਈ ਆ, ਗੁਰੂ ਜੀ ਦਰਸ਼ਨ ਕਰਕੇ ਤੇਰੇ। ਰੂਹ ਗਦ ਗਦ ਹੋ ਗਈ ਆ, ਗੁਰੂ ਜੀ ਦਰਸ਼ਨ ਕਰਕੇ ਤੇਰੇ।
ਰੂਹ ਗਦ ਗਦ ਹੋ ਗਈ ਆ, ਗੁਰੂ ਜੀ ਦਰਸ਼ਨ ਕਰਕੇ ਤੇਰੇ। ਰੂਹ ਗਦ ਗਦ ਹੋ ਗਈ ਆ, ਗੁਰੂ ਜੀ ਦਰਸ਼ਨ ਕਰਕੇ ਤੇਰੇ।
ਰੂਹ ਗਦ ਗਦ ਹੋ ਗਈ ਆ, ਗੁਰੂ ਜੀ ਦਰਸ਼ਨ ਕਰਕੇ ਤੇਰੇ। ਰੂਹ ਗਦ ਗਦ ਹੋ ਗਈ ਆ, ਗੁਰੂ ਜੀ ਦਰਸ਼ਨ ਕਰਕੇ ਤੇਰੇ।
ਰੂਹ ਗਦ ਗਦ ਹੋ ਗਈ ਆ, ਗੁਰੂ ਜੀ ਦਰਸ਼ਨ ਕਰਕੇ ਤੇਰੇ। ਰੂਹ ਗਦ ਗਦ ਹੋ ਗਈ ਆ, ਗੁਰੂ ਜੀ ਦਰਸ਼ਨ ਕਰਕੇ ਤੇਰੇ।
ਹਾਂ, ਜਦ ਤੱਕਿਆ ਮੈਂ ਮੁਖੜਾ ਤੇਰਾ, ਮਨ ਮੰਦਰ ਵਿੱਚ ਹੋਇਆ ਸਵੇਰਾ।
ਮਨ ਮੰਦਰ ਵਿੱਚ ਹੋਇਆ ਸਵੇਰਾ, ਮਨ ਮੰਦਰ ਵਿੱਚ ਹੋਇਆ ਸਵੇਰਾ।
ਜਦ ਤੱਕਿਆ ਮੈਂ ਮੁਖੜਾ ਤੇਰਾ, ਮਨ ਮੰਦਰ ਵਿੱਚ ਹੋਇਆ ਸਵੇਰਾ।
ਮਨ ਮੰਦਰ ਵਿੱਚ ਹੋਇਆ ਸਵੇਰਾ, ਮਨ ਮੰਦਰ ਵਿੱਚ ਹੋਇਆ ਸਵੇਰਾ।
ਰੂਹ ਨਿਮਾਣੀ ਨੇ, ਰੂਹ ਨਿਮਾਣੀ ਨੇ, ਲੈ ਲੈ ਨਾਲ ਤੁਸਾਂ ਦੇ ਫੇਰੇ।
ਰੂਹ ਗਦ ਗਦ ਹੋ ਗਈ ਆ, ਗੁਰੂ ਜੀ ਦਰਸ਼ਨ ਕਰਕੇ ਤੇਰੇ। ਰੂਹ ਗਦ ਗਦ ਹੋ ਗਈ ਆ, ਗੁਰੂ ਜੀ ਦਰਸ਼ਨ ਕਰਕੇ ਤੇਰੇ।
ਨੀ ਤੇਰੇ ਬਿਨਾ ਨਾ ਕੋਈ ਕਿਨਾਰਾ, ਮੈਂ ਕਮਲੀ ਨੂੰ ਤੇਰਾ ਸਹਾਰਾ।
ਮੈਂ ਕਮਲੀ ਨੂੰ ਤੇਰਾ ਸਹਾਰਾ, ਮੈਂ ਕਮਲੀ ਨੂੰ ਤੇਰਾ ਸਹਾਰਾ।
ਤੇਰੇ ਚਰਨੀ ਢਹਿ ਪਈਆਂ, ਛੱਡ ਕੇ ਸਭ ਦੁਨੀਆ ਦੇ ਛੇੜੇ। ਰੂਹ ਗਦ ਗਦ ਹੋ ਗਈ ਆ, ਗੁਰੂ ਜੀ ਦਰਸ਼ਨ ਕਰਕੇ ਤੇਰੇ।
ਰੂਹ ਗਦਗਦ ਹੋ ਗਈ ਆ, ਗੁਰੂ ਜੀ ਦਰਸ਼ਨ ਕਰਕੇ ਤੇਰੇ। ਰੂਹ ਗਦਗਦ ਹੋ ਗਈ ਆ, ਗੁਰੂ ਜੀ ਦਰਸ਼ਨ ਕਰਕੇ ਤੇਰੇ।
ਤੋ ਗੁਰੂ ਪਿਆਰੀ ਸਾਧ ਸੰਗਤ ਜੀ, ਆਓ, ਮਹਾਂਪੁਰਸ਼ਾਂ ਦੇ ਦਰਸ਼ਨ ਦੀਦਾਰੇ ਕਰ ਰਹੇ ਹੋ, ਧੰਨਤਾ ਦੇ ਯੋਗ ਹੈ, ਕਰਮਾਂ ਵਾਲੇ ਹੈ, ਭਾਗਾਂ ਵਾਲੇ ਹੈ। ਤੋ ਆਓ ਇੱਥੇ ਹੀ ਖਿਮਾ ਦੇ ਜਾਚਕ, ਰਸਨਾ ਨੂੰ ਕਰੋ ਪਵਿੱਤਰ। ਜੋ ਬੋਲੇ ਸੋ ਨਿਰਭੈ, ਸਤਿਗੁਰੂ ਰਵਿਦਾਸ ਮਹਾਰਾਜ
ਕੀ ਜੈ।